ਸਾਨੂੰ ਇੱਕ ਮਰਿਆਦਾ ਸਿਖਾਈ ਗਈ ਹੈ ਕਿ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਖਿਲਾਫ ਨਹੀਂ ਬੋਲਣਾ। ਤੇ ਮੈਂ ਤਾਂ ਲక్ష్ਮਣ ਰੇਖਾ ਕ੍ਰਾਸ ਕਰਨ ਵਾਲਾ ਬੰਦਾ ਨਹੀਂ ਹਾਂ, ਮੈਂ ਲక్ష్ਮਣ ਰੇਖਾ ਦੇ ਅੰਦਰ ਰਹਿਣ ਵਾਲਾ। ਜੇ ਕੋਈ ਮੇਰੇ ਖਿਲਾਫ ਵੀ ਬੋਲਦਾ ਤਾਂ ਮੈਂ ਉਹਦੇ ਖਿਲਾਫ ਨਹੀਂ ਬੋਲਾਂਗਾ।
ਤੁਹਾਡੇ ਬਾਰੇ ਤਾਂ ਸਾਫ਼ ਕਹਿ ਦਿੱਤਾ ਗਿਆ ਕਿ ਜਿਹੜੇ ਆਪ ਦੋ ਹਲਕਿਆਂ ਤੋਂ ਹਾਰ ਗਏ, ਆਪਣੇ ਆਪਣੇ ਹਲਕੇ ਚੋਂ ਹੀ ਹਾਰ ਗਏ, ਉਹਨਾਂ ਨੂੰ ਲਿਆ ਕੇ ਲਾਇਆ ਗਿਆ।
ਕਾਂਗਰਸ ਦਾ ਰਿੰਕੂ ਦੇ ਨਾਲ, ਰਿੰਕੂ ਦੇ ਨਾਲ ਕਾਂਗਰਸ ਦਾ ਕੋਈ ਮੁਕਾਬਲਾ ਨਹੀਂ ਹੈ। ਤੁਸੀਂ ਪਹਿਲਾਂ ਇੱਕ ਨੂੰ ਛੱਡ ਕੇ ਦੂਜੇ 'ਚ ਗਏ, ਫਿਰ ਦੂਜੇ ਨੂੰ ਤੋਂ ਬਾਅਦ ਲਾਲਚ ਵਿੱਚ ਆ ਕੇ ਡਰ ਦੇ ਨਾਲ ਤੀਜੇ ਵਿੱਚ ਗਏ। ਤੁਹਾਡਾ ਹੁਣ ਵੀ ਪਤਾ ਨਹੀਂ ਹੈ। ਉਹ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਇਹਨਾਂ ਲੋਕਾਂ ਦਾ ਕੋਈ ਸਟੈਂਡ ਹੀ ਨਹੀਂ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਫਿਲਹਾਲ ਚਰਚੇ ਚੱਲਦੇ ਪਏ ਨੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਲੰਧਰ ਦੇ ਵਿੱਚ ਮੌਜੂਦ ਨੇ। ਫਿਲਹਾਲ ਕਾਫੀ ਚਰਚੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ, ਕਾਫੀ ਚਰਚੇ ਕਾਂਗਰਸ ਪਾਰਟੀ ਨੂੰ ਲੈ ਕੇ ਚੱਲਦੇ ਪਏ ਨੇ। ਚਰਨਜੀਤ ਸਿੰਘ ਚੰਨੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਚੰਨੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਮਿਹਰਬਾਨੀ ਜੀ, ਤੁਹਾਡਾ ਬੜਾ ਧੰਨਵਾਦ।
ਚੰਨੀ ਸਾਹਿਬ, ਇਸ ਵੇਲੇ ਸਿਆਸੀ ਪਿੜ ਭਖਿਆ ਪਿਆ, ਜਲੰਧਰ ਸ਼ਹਿਰ ਕੇਂਦਰ ਬਣਿਆ ਪਿਆ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਜਲੰਧਰ ਸ਼ਹਿਰ 'ਚ ਤੁਹਾਡਾ ਆਉਣਾ ਤੇ ਇੱਥੋਂ ਚੋਣ ਪਿੜ 'ਚ ਉਤਰਨਾ?
ਇੱਦਾਂ ਹੈ ਕਿ ਮੈਂ ਹਰ ਹਲਕੇ 'ਚ ਜਾ ਰਿਹਾ, ਪੂਰੇ ਪੰਜਾਬ 'ਚ ਘੁੰਮ ਰਿਹਾ, ਸੰਗਰੂਰ ਵੀ ਜਾ ਕੇ ਆਇਆ, ਲੁਧਿਆਣੇ ਵੀ ਗਿਆ ਤੇ ਪਾਰਟੀ ਵਾਸਤੇ ਕੰਮ ਕਰ ਰਿਹਾ। ਪਾਰਟੀ ਕਿਹੜੇ ਇਲਾਕੇ ਤੋਂ ਕਿਹਨੂੰ ਲੜਾਉਂਦੀ ਹੈ, ਪਾਰਟੀ 'ਤੇ ਡਿਪੈਂਡ ਕਰਦਾ। ਜੋ ਡਿਸੀਜਨ ਹੋਏਗਾ ਅਸੀਂ ਉਹਦੇ ਵਾਸਤੇ ਕੰਮ ਕਰਾਂਗੇ। ਜਲੰਧਰ ਵਿੱਚ ਸਾਡੇ ਪਾਸ ਕਈ ਉਮੀਦਵਾਰ ਹੈਗੇ ਹੈ, ਮਹਿੰਦਰ ਸਿੰਘ ਕੇਪੀ ਜੀ ਹੈਗੇ ਹੈ, ਕੋਟਲੀ ਸਾਹਿਬ ਹੈਗੇ ਆ, ਹੋਰ ਵੀ ਲੋਕ ਹੈਗੇ ਆ। ਜਿਹਨੂੰ ਵੀ ਪਾਰਟੀ ਟਿਕਟ ਦੇਗੀ ਮੈਂ ਉਹਦੇ ਲਈ ਕੰਮ ਕਰਾਂਗਾ।
ਤੁਹਾਨੂੰ ਨਹੀਂ ਦੇ ਰਹੀ ਪਾਰਟੀ ਟਿਕਟ ਜੀ?
ਮੈਂ ਫਿਰ ਕਿਹਾ ਕਿ ਮੈਨੂੰ ਵੀ ਪਾਰਟੀ ਜਿੱਥੇ ਵੀ ਖੜਾਏਗੀ ਮੈਂ ਉੱਥੇ ਲੜਾਂਗਾ ਚੋਣ।
ਜਲੰਧਰ ਵਾਲੇ ਤਾਂ ਐਤਕੀ ਮੰਨਦੇ ਪਏ, ਕਹਿੰਦੇ ਚੰਨੀ ਆ ਗਏ ਨੇ ਤੇ ਚੰਨੀ ਆ ਗਏ ਨੇ, ਤੇ ਆਉਂਦੇ ਸਾਰ ਉਹਨਾਂ ਨੇ ਜਲੰਧਰ ਵਾਲਿਆਂ ਨੂੰ ਹੀ, ਆਪਣੀ ਪਾਰਟੀ ਵਾਲਿਆਂ ਨੂੰ ਹੀ ਤਰਥੱਲੀ ਮਚਾਤੀ ਕਹਿੰਦੇ। ਵਿਰੋਧੀਆਂ ਨੂੰ ਤਾਂ ਕੀ ਮਚਾਉਣੀ ਸੀ।
ਇੱਦਾਂ ਨਹੀਂ ਹੈ ਕਿ ਸਾਨੂੰ ਇੱਕ ਮਰਿਆਦਾ ਸਿਖਾਈ ਗਈ ਹੈ। ਭਗਵਾਨ ਰਾਮ ਵੀ ਮਰਿਆਦਾ ਪੁਰਸ਼ੋਤਮ ਸੀ, ਉਹਨਾਂ ਨੇ ਵੀ ਮਰਿਆਦਾ ਸਿਖਾਈ ਹੈ ਕਿ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਖਿਲਾਫ ਨਹੀਂ ਬੋਲਣਾ। ਇਸ ਕਰਕੇ ਮੈਂ ਤਾਂ ਲక్ష్ਮਣ ਰੇਖਾ ਕ੍ਰਾਸ ਕਰਨ ਵਾਲਾ ਬੰਦਾ ਨਹੀਂ ਹਾਂ, ਮੈਂ ਲక్ష్ਮਣ ਰੇਖਾ ਦੇ ਅੰਦਰ ਰਹਿਣ ਵਾਲਾ। ਮੈਂ ਆਪਣੇ ਪਾਰਟੀ ਦੇ ਕਿਸੇ, ਜੇ ਕੋਈ ਮੇਰੇ ਖਿਲਾਫ ਵੀ ਬੋਲਦਾ ਤਾਂ ਮੈਂ ਉਹਦੇ ਖਿਲਾਫ ਨਹੀਂ ਬੋਲਾਂਗਾ।
ਤੁਹਾਡੇ ਬਾਰੇ ਤਾਂ ਸਾਫ਼ ਕਹਿ ਦਿੱਤਾ ਗਿਆ ਕਿ ਜਿਹੜੇ ਆਪ ਦੋ ਹਲਕਿਆਂ ਤੋਂ ਹਾਰ ਗਏ, ਆਪਣੇ ਆਪਣੇ ਹਲਕੇ ਚੋਂ ਹੀ ਹਾਰ ਗਏ, ਉਹਨਾਂ ਨੂੰ ਲਿਆ ਕੇ ਲਾਇਆ ਗਿਆ।
ਕਹਿੰਦੇ ਸਮਾਂ ਸਮਾਂ ਸਮਰੱਥ, ਉਹੀ ਅਰਜਨ ਦੇ ਤੀਰ, ਉਹੀ ਅਰਜਨ ਦੇ ਹੱਥ। ਤੇ ਜੇ ਕਦੇ ਕੋਈ ਬੰਦਾ ਹਾਰ ਗਿਆ ਤਾਂ ਜ਼ਰੂਰੀ ਨਹੀਂ ਹੈ ਕਿ ਦੁਬਾਰੇ ਨਾ ਜਿੱਤੇ। ਵੈਸੇ ਵੀ ਖਾਟੂ ਸ਼ਾਮ ਹਾਰੇ ਹੋਇਆਂ ਨਾਲੇ ਖੜਦਾ ਤੇ ਆਪਾਂ ਉਹਨੂੰ ਬੇਨਤੀ ਕਰ ਲਈ ਹੈ, ਆਪਣੇ ਨਾਲ ਖੜੇਗਾ।
ਚੰਨੀ ਸਾਹਿਬ, ਇਸ ਵੇਲੇ ਜਿਹੜਾ ਮੇਨ ਮੁਕਾਬਲਾ ਹੈ ਨਾ, ਉਹ ਤੁਹਾਡੇ ਤੇ ਰਿੰਕੂ ਜੀ ਦੇ ਵਿੱਚ ਵੇਖਿਆ ਜਾ ਰਿਹਾ, because ਉਹ ਆਮ ਆਦਮੀ ਪਾਰਟੀ ਛੱਡ ਕੇ ਵਾਪਸ ਚੱਲ ਹੂੰ
ਮੇਰੇ 'ਚ ਅਜੇ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਮੈਂ ਕੋਈ ਇੱਥੇ ਦਾ ਉਮੀਦਵਾਰ ਨਹੀਂ ਬਣਿਆ।
ਹੂੰ
ਪਾਰਟੀ ਜਿਹਨੂੰ ਉਮੀਦਵਾਰ ਬਣਾਏਗੀ, ਉਹਦੇ ਨਾਲ ਮੁਕਾਬਲਾ ਹੋਏਗਾ, ਲੇਕਿਨ ਜਿਹੜੇ ਨੂੰ ਵੀ ਕਾਂਗਰਸ ਪਾਰਟੀ ਬਣਾਏਗੀ, ਮੈਂ ਉਹਦੇ ਨਾਲ ਆ ਕੇ ਖੜ ਜਾਣਾ, ਉਹਦੀ ਮਦਦ ਕਰਨੀ, ਚਾਹੇ ਉਹ ਕੋਈ ਵੀ ਹੋਵੇ।
ਹੂੰ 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 ਪਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਆਪਸੀ ਪਾਟੋ ਧਾੜ ਵੱਧਦਾ ਪਿਆ। ਹਰ ਇੱਕ ਪਾਸੇ, ਹਰ ਇੱਕ ਹਲਕਾ ਲੈ ਲਓ, ਉੱਥੇ ਕੋਈ ਨਾ ਕੋਈ ਛੱਡ ਕੇ ਜਾ ਰਿਹਾ, ਨਹੀਂ ਤਾਂ ਆਪਸੀ ਪ੍ਰੋਬਲਮ ਆਉਂਦੀ ਵੀ। ਕਿਵੇਂ ਦੇਖ ਰਹੇ ਹੋ?
ਬਾਕੀ ਤੁਸੀਂ ਗੱਲ ਕੀਤੀ ਸੀ ਕਿ ਕਾਂਗਰਸ ਦਾ ਰਿੰਕੂ ਦੇ ਨਾਲ, ਰਿੰਕੂ ਦੇ ਨਾਲ ਕਾਂਗਰਸ ਦਾ ਕੋਈ ਮੁਕਾਬਲਾ ਨਹੀਂ ਹੈ, ਕਿਉਂਕਿ ਰਿੰਕੂ ਹੈ ਜਿਹੜਾ, ਉਹ ਸਿਰਫ ਉਹਦੀ ਵੋਟ ਸ਼ਹਿਰ ਤੱਕ ਸੀਮਤ ਹੈ, ਉਹ ਵੀ ਬਹੁਤ ਘੱਟ।
ਹੂੰ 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 ਉਹ ਤਾਂ ਕੌਨਫੀਡੈਂਟ ਨੇ, ਕਹਿੰਦੇ ਕਿ ਮੈਨੂੰ ਹਰਾਉਣ ਵਾਸਤੇ ਹਰ ਹੁਣ ਹੀਲਾ ਅਖਤਿਆਰ ਕੀਤਾ ਜਾ ਰਿਹਾ।
ਮੈਂ ਤੁਹਾਨੂੰ ਫੇਰ ਦੱਸ ਰਿਹਾ, ਬਾਹਰਲੇ ਪੰਜ ਹਲਕਿਆਂ 'ਚ ਤਾਂ ਜ਼ਮਾਨਤ ਜ਼ਬਤ ਹੋ ਜਾਣੀ ਹੈ ਤੇ ਸ਼ਹਿਰ ਵਿੱਚ ਵੀ ਉਹੀ ਹਾਲ ਹੋਣਾ ਜਿਹੜਾ ਬਾਹਰ ਹੈ।
ਹੂੰ ਹੂੰ
ਇੱਥੇ
ਇਹ ਹਾਲ ਤਾਂ ਹੋਣਾ ਜੇ ਤੁਸੀਂ ਆਓਗੇ ਜਾਂ ਫਿਰ ਕੋਈ ਵੀ ਆਵੇ, ਹਾਲ ਇਹੀ ਹੈ।
ਨਹੀਂ, ਕੋਈ ਵੀ ਹੋਵੇ, ਕੋਈ ਵੀ ਹੋਵੇ, ਕਿਉਂਕਿ ਤੁਹਾਡੀ ਕ੍ਰੈਡੀਬਿਲਟੀ ਖਤਮ ਕਰ ਚੁੱਕੇ ਤੁਸੀਂ ਆਪਣੀ।
ਹੂੰ ਹੂੰ
ਤੁਸੀਂ ਪਹਿਲਾਂ ਇੱਕ ਨੂੰ ਛੱਡ ਕੇ ਦੂਜੇ 'ਚ ਗਏ, ਫਿਰ ਦੂਜੇ ਨੂੰ ਤੋਂ ਬਾਅਦ ਲਾਲਚ ਵਿੱਚ ਆ ਕੇ ਡਰ ਦੇ ਨਾਲ ਤੀਜੇ ਵਿੱਚ ਗਏ, ਤੁਹਾਡਾ ਹੁਣ ਵੀ ਪਤਾ ਨਹੀਂ ਹੈ।
ਹੂੰ
ਇਸ ਕਰਕੇ ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਇਹਨਾਂ ਲੋਕਾਂ ਦਾ ਕੋਈ ਸਟੈਂਡ ਹੀ ਨਹੀਂ ਹੈ, ਤੇ ਜਿਹਦਾ ਸਟੈਂਡ ਨਹੀਂ ਹੈ ਉਹਦੇ ਨਾਲ ਲੋਕ ਸਟੈਂਡ ਨਹੀਂ ਕਰਦੇ।
ਹੂੰ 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 ਹੂੰ।
Subscribe to One India channel and never miss an update.